ਬਰਗਾੜੀ ਦੇ ਵਿੱਚ ਗਲੀਆਂ 'ਚ ਗੁਰੂ ਰੋਲਤਾ, ਧਰਨੇ ਵੀ ਲਾਏ, ਮੁਜ਼ਾਹਰੇ ਵੀ ਕੀਤੇ, ਤੁਸੀਂ ਉੱਥੇ ਹੁੰਦੇ ਰਹੇ ਹੋ, ਸਾਰਾ ਕੁਝ ਕੀਤਾ, ਸੜਕੇ ਬੰਦ ਹੋ ਗਏ। ਉਲਟਾ ਸੁਖਬੀਰ ਸਿੰਘ ਬਾਦਲ ਤੇ ਇਸਦੀ ਜੁੰਡਲੀ ਨੇ ਅੱਜ ਹੱਥ ਜੋੜਦੇ ਫਿਰਦੇ ਐ, ਕਦੇ ਬੋਰੀਆਂ ਕਣਕ ਦੀਆਂ ਵੰਡਦੇ ਫਿਰਦੇ ਐ, ਕਹਿੰਦੇ ਵੀ ਕਣਕ ਦੀਆਂ ਬੋਰੀਆਂ ਵੰਡ ਕੇ ਕੌਮ ਨੂੰ ਗੁੰਮਰਾਹ ਕਰ ਲਾਂਗੇ।
ਸੁਖਬੀਰ ਸਿੰਘ ਬਾਦਲ ਦੀ ਤੁਸੀਂ ਨੇ ਗੱਲ ਕੀਤੀ ਆ, ਬਾਦਲ ਸਾਹਿਬ ਦਾ ਥੋੜੇ ਦਿਨ ਪਹਿਲਾਂ ਮੈਂ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਦਿਓ, ਕੌਮ ਦਾ ਜਥੇਦਾਰ ਵੀ ਬਾਹਰ ਹੋਏਗਾ, ਬਾਕੀ ਨੌਜਵਾਨ ਜਿਨ੍ਹਾਂ ਨੇ ਉਸ ਸਮੇਂ ਸਿਰ ਧੜ ਦੀ ਬਾਜੀ ਲਈ ਆ, ਸਾਡੇ ਜੇਲ੍ਹਾਂ ਦੇ ਵਿੱਚ ਜਵਾਨੀ ਉਹਨਾਂ ਨੇ ਗਾਲ ਲੀਆਂ ਨੇ, ਉਹ ਕਹਿੰਦੇ ਮੈਂ ਪਹਿਲ ਦੇ ਆਧਾਰ ਤੇ ਬਾਹਰ ਕਰਵਾਉਂਗਾ ਉਹ ਉਹਨਾਂ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ।
ਇਹ ਜਿਹੜੇ ਲੀਡਰ ਹਨ, ਜਦੋਂ ਦੀ ਕੁਰਸੀ ਜਾਂਦੀ ਹੈ ਉਦੋਂ ਸਾਰਾ ਪਰਿਵਾਰ ਵੀ ਦਾਅ ਤੇ ਲਾ ਕੇ ਨਿਕਲ ਜਾਂਦੇ, ਕੋਈ ਨਹੀਂ ਕੁਛ ਮਰਜ਼ੀ ਲੈ ਲਓ, ਸਾਡੀ ਕੁਰਸੀ ਕਾਇਮ ਰਹਿਣੀ ਚਾਹੀਦੀ। ਫਿਰ ਉਸ ਤੋਂ ਬਾਅਦ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ, ਬਰਗਾੜੀ ਦੇ ਵਿੱਚ ਗਲੀਆਂ 'ਚ ਗੁਰੂ ਰੋਲਤਾ, ਧਰਨੇ ਵੀ ਲਾਏ, ਮੁਜ਼ਾਹਰੇ ਵੀ ਕੀਤੇ, ਤੁਸੀਂ ਉੱਥੇ ਹੁੰਦੇ ਰਹੇ ਹੋ, ਸਾਰਾ ਕੁਝ ਕੀਤਾ, ਸੜਕੇ ਬੰਦ ਹੋ ਗਏ। ਉਲਟਾ ਸੁਖਬੀਰ ਸਿੰਘ ਬਾਦਲ ਤੇ ਇਸਦੀ ਜੁੰਡਲੀ ਨੇ ਅੱਜ ਹੱਥ ਜੋੜਦੇ ਫਿਰਦੇ ਐ, ਕਦੇ ਬੋਰੀਆਂ ਕਣਕ ਦੀਆਂ ਵੰਡਦੇ ਫਿਰਦੇ ਐ, ਕਹਿੰਦੇ ਵੀ ਕਣਕ ਦੀਆਂ ਬੋਰੀਆਂ ਵੰਡ ਕੇ ਕੌਮ ਨੂੰ ਗੁੰਮਰਾਹ ਕਰ ਲਾਂਗੇ। ਹੈਂ, ਕਦੇ ਜੀ ਕਹਿੰਦੇ ਜੀ ਨੋਟ ਦਿੰਦੇ, ਨੋਟ ਆਏ ਕਿੱਥੋਂ ਆਏ? ਇਹ ਸਾਰਾ ਕੁਝ ਕਰਕੇ ਫਿਰ ਜਦੋਂ ਸਾਰਾ ਕੁਝ ਹੋਇਆ ਤੇ ਕੌਮ ਨੇ, ਇਹਨਾਂ ਨੇ ਸਰਸੇ ਵਾਲੇ ਸਾਧ ਨੂੰ ਬਿਨਾਂ ਮੰਗੇ ਮਾਫੀ ਦਿੱਤੀ, ਕੌਮ ਨੇ ਰਿਜੈਕਟ ਕਰਤਾ ਸੀ, ਉਸੇ ਟਾਈਮ ਮੀਟਿੰਗ ਕੀਤੀ ਤੇ ਸਰਬੱਤ ਖਾਲਸਾ ਰੱਖਿਆ, ਉਹਦੇ ਵਿੱਚ ਕੌਮ ਨੇ ਗੁਰੂ ਦੀ ਬੇਅਦਬੀ ਚ ਉਹਦੀ ਕੌਮ ਦਾ ਜਥੇਦਾਰ ਚੁਣ ਲਿਆ।
ਪਰ ਜੀ ਸੁਖਬੀਰ ਸਿੰਘ ਬਾਦਲ ਦੀ ਤੁਸੀਂ ਨੇ ਗੱਲ ਕੀਤੀ ਆ, ਬਾਦਲ ਸਾਹਿਬ ਦਾ ਥੋੜੇ ਦਿਨ ਪਹਿਲਾਂ ਮੈਂ ਬਿਆਨ ਸੁਣ ਰਿਹਾ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾ ਦਿਓ, ਕੌਮ ਦਾ ਜਥੇਦਾਰ ਵੀ ਬਾਹਰ ਹੋਏਗਾ, ਬਾਕੀ ਨੌਜਵਾਨ ਜਿਨ੍ਹਾਂ ਨੇ ਉਸ ਸਮੇਂ ਸਿਰ ਧੜ ਦੀ ਬਾਜੀ ਲਈ ਆ, ਸਾਡੇ ਜੇਲ੍ਹਾਂ ਦੇ ਵਿੱਚ ਜਵਾਨੀ ਉਹਨਾਂ ਨੇ ਗਾਲ ਲੀਆਂ ਨੇ, ਉਹ ਕਹਿੰਦੇ ਮੈਂ ਪਹਿਲ ਦੇ ਆਧਾਰ ਤੇ ਬਾਹਰ ਕਰਵਾਉਂਗਾ ਉਹ ਉਹਨਾਂ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚੋਂ।
ਹੁਣ ਕੌਮ ਤਾਂ ਮੂਰਖ ਹੀ ਹੋਊਗੀ, ਜਿਹੜੇ ਹਾਥੀ ਦੇ ਦੰਦ ਖਾਣ ਨੂੰ ਹੋਰ ਆ, ਵਿਖਾਉਣ ਨੂੰ ਇਹ ਹੋਰ ਹੈ। ਉਹ ਜਦੋਂ ਬੰਦੀ ਸਿੰਘ ਦਾ ਮੋਰਚਾ ਲੱਗਿਆ, ਅਸੀਂ ਵੀ ਗਏ, ਸੂਰ ਸਿੰਘ ਬੈਠਾ ਸੀ ਤੇ ਪ੍ਰਕਾਸ਼ ਸਿੰਘ ਬਹਿਦਾ ਤਾਂ ਸਾਨੂੰ ਕਹਿੰਦਾ ਸੀ ਮੈਂ ਛੱਡ ਹੀ ਨਹੀਂ ਸਕਦਾ। ਫਿਰ ਅਸੀਂ ਉੱਠ ਕੇ ਖੜ੍ਹੇ ਹੋ ਗਏ ਸਾਰੇ, ਗੁਰਦੀਪ ਸਿੰਘ ਹੋਰੀ, ਜੇ ਨਹੀਂ ਛੱਡਦਾ ਅਸੀਂ ਚੱਲੇ ਹਾਂ। ਅਸੀਂ ਆਖਿਆ ਇਹ ਤਾਂ ਕਿ ਸੁਪਰੀਮ ਕੋਰਟ ਕਰੂਗੀ। ਅਸੀਂ ਆਖਿਆ ਜਦੋਂ ਜੋਧਪੁਰ ਦੇ ਕੈਦੀ ਆਏ ਆ ਬਾਹਰ, ਉਹ ਸੁਪਰੀਮ ਕੋਰਟ ਨੇ ਕੀਤੀ ਹੈ। ਇਹ ਪੋਲੀਟੀਕਲ ਮਾਮਲਾ ਪੋਲੀਟੀਕਲ ਹੋ ਸਕ ਹੋ ਹੋ ਸਕੂਗਾ। ਫੇਰ ਹੀ ਆ ਜਿਹੜੇ ਜੇਲ੍ਹ ਤਬਦੀਲੀਆਂ ਜਿਹੜੀਆਂ ਅਸੀਂ ਕਰਵਾਈਆਂ ਸਾਰਿਆਂ ਨੇ ਰਲ ਮਿਲ ਕੇ, ਉਦੋਂ ਤਾਂ ਛੱਡੇ ਨੇ ਇਹਨਾਂ ਨੇ, ਉਦੋਂ ਤਾਂ ਮਿਲਣ ਨੂੰ ਨਹੀਂ ਫਿਰਦੇ ਸੀ। ਹੁਣ ਕੌਮ ਨੇ ਦਬਾਅ ਪਾਇਆ ਹੈ, ਕੌਮ ਨੇ ਦਬਾਅ ਪਾਇਆ, ਇਹਨੇ ਮਨਜ਼ੂਰ ਕਰਤਾ। ਇਸ ਕਰਕੇ ਇਹ ਕੁਰਸੀ ਬੜੀ ਜਿਹੜੀ ਹੈ, ਇੱਕ ਨਾ ਇੱਕ ਜਾਨਵਰ ਹੈ, ਬਾਂਦਰ ਜਾਨਵਰ ਹੈ, ਬਾਂਦਰ ਵਿਚਾਰਾ। ਉਹ ਬਾਂਦਰ ਜਾਨਵਰ ਹੈ, ਉਹ ਕੀ ਕਰਦਾ ਹੈ, ਉਹ ਜਦੋਂ ਉਹਦਾ ਬੱਚਾ ਹੁੰਦਾ ਹੈ ਹਿੱਕ ਤੇ ਲਈ ਫਿਰਦਾ ਹੈ ਤੇ ਉਹਨੂੰ ਬੜਾ ਕਰਦੇ ਆ, ਖੋਹਣ ਦੀ ਕੋਸ਼ਿਸ਼ ਕਰਦੇ, ਨਾਲ ਨਾਲ ਭੱਜ ਜਾਂਦਾ। ਫਿਰ ਇੱਕ ਬਾਂਦਰ ਦਾ ਬੱਚਾ ਜੇ ਕਿਤੇ ਮਰ ਜਾਵੇ, ਉਹ ਫਿਰ ਬਾਂਦਰੀ ਜਿਹੜੀ ਹੁੰਦੀ ਹੈ ਨਾ, ਉਹ ਹਿੱਕ ਨਾਲ ਲਾ ਕੇ ਫਿਰਦੀ ਹੈ, ਉਹਨੂੰ ਚੀਕ ਚੀਕ ਚਿੰਘਾੜਾ ਕਰਕੇ ਭੱਜ ਜਾਂਦੀ ਹੈ। ਉਹ ਜਦੋਂ ਭੱਜ ਜਾਂਦੀ ਹੈ ਤੇ ਉਹ ਛੱਡਦੀ ਨਹੀਂ ਬੱਚੀ ਨੂੰ ਆਪਦੀ ਨੂੰ। ਫਿਰ ਜੇ ਕਿਤੇ ਅੱਗੇ ਅੱਗ ਲੱਗੀ ਪਈ ਹੋਵੇ ਨਾ, ਵੀ ਐਂ ਅੱਗ ਦਾ ਲੱਗਦਾ, ਤੇ ਉਹ ਬਾਂਦਰੀ ਆਪਦੇ ਜਿਉਂਦੇ ਬੱਚੇ ਨੂੰ ਜਿਹੜੀ ਮਰੇ ਬੱਚੇ ਰੱਖੀ ਹੋਈ, ਜਿਉਂਦੇ ਬੱਚੇ ਨੂੰ ਅੱਗ ਸਿੱਟ ਕੇ ਨਿਕਲ ਜਾਂਦੀ ਹੈ। ਇਹ ਜਿਹੜੇ ਲੀਡਰ ਆ, ਜਦੋਂ ਦੀ ਕੁਰਸੀ ਜਾਂਦੀ ਹੈ ਉਦੋਂ ਸਾਰਾ ਪਰਿਵਾਰ ਵੀ ਦਾਅ ਤੇ ਲਾ ਕੇ ਨਿਕਲ ਜਾਂਦੇ, ਕੋਈ ਨਹੀਂ, ਕੁਛ ਮਰਜ਼ੀ ਲੈ ਲਓ, ਸਾਡੀ ਕੁਰਸੀ ਕਾਇਮ ਰਹਿਣੀ ਚਾਹੀਦੀ ਹੈ। ਪਰ ਇਸ ਕਰਕੇ ਇਹ ਜਿਹੜਾ ਸਾਰਾ ਸਿਸਟਮ ਹੈ, ਇਹ ਕੌਮ ਦੇ ਦਬਾਅ ਨਾਲ ਸਾਰਾ ਹੋਇਆ, ਕੌਮ ਦੇ ਦਬਾਅ ਦੇ ਨਾਲ ਸਾਡਾ ਜਥੇਦਾਰ ਹੋਇਆ। ਮਾਤਾ ਜੀ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਅਸੀਂ ਉਹਨੇ ਅਰਦਾਸ ਕੀਤੀ ਹੈ ਸਾਰਿਆਂ ਨੇ, ਵਾਰਸ ਪੰਜਾਬ ਦੀ ਜਥੇਬੰਦੀ ਆਈ ਸੀਗੀ ਤੇ ਭਾਈ ਤੁਰੰਤ ਸਾਡਾ ਰਿਹਾ ਕਰੋ। ਇਹ ਤਾਂ ਹੁਣ ਕਹਿੰਦੇ ਆ ਵੀ ਅਸੀਂ ਜਥੇਦਾਰ ਮੰਨ ਲਾਂਗੇ, ਕਹਿੰਦੇ ਆ ਨਾ, ਮੈਂ ਅਸੀਂ ਜਥੇਦਾਰ ਮੰਨ ਲਾਂਗੇ, ਅਸੀਂ ਸਾਰਾ ਕੁਝ ਕਰ ਦਿਆਂਗੇ। ਇਹਨਾਂ ਨੂੰ ਇਹ ਪੁੱਛੋ, ਜਦੋਂ ਕੌਮ ਨੇ ਆਪਣੀ ਕੌਮ ਦਾ ਜਥੇਦਾਰ ਚੁਣ ਲਿਆ ਸਰਬੱਤ ਖਾਲਸਾ 'ਚ, ਕੌਮ ਵੱਡੀ ਹੁੰਦੀ ਹੈ ਕਿ ਬੰਦਾ ਵੱਡਾ ਹੁੰਦਾ?
ਕੌਮ ਵੱਡੀ।
ਉਹਨੂੰ ਤਾਂ ਇਹਨਾਂ ਨੇ ਅਮਾਨਤਾਂ ਨਹੀਂ ਦਿੱਤੀ। ਬੰਦੀ ਸਿੰਘ ਤਾਂ ਇਹਨਾਂ ਨੇ ਰਿਹਾਅ ਕੀ ਕਰਾਉਣੇ ਆ, ਉਹ ਤਾਂ ਸਰਕਾਰ ਤੋਂ ਕਰਾਉਣੇ ਆ ਨਾ। ਜਿਹੜਾ ਸ਼੍ਰੋਮਣੀ ਕਮੇਟੀ ਦੇ ਵਾਸੀ ਹੈ ਧਾਮੀ ਸਾਹਿਬ ਅੱਜ ਕਹਿਣ, ਸੁਖਬੀਰ ਬਾਦਲ ਕਿ ਧਾਮੀ ਸਾਹਿਬ ਤਾਂ ਵਿਚਾਰੇ ਇਹ ਕਹਿਣ ਅੱਜ, ਤੇ ਹਵਾਰਾ ਸਾਹਿਬ ਤਾਂ ਜਥੇਦਾਰ ਹੈ ਅੱਜ ਹੀ। ਤੇ ਅੱਜ ਕਹਿਣ ਖਾਂ ਬੰਦੀ ਸਿੰਘ ਦੀ ਗੱਲ, ਅੱਜ ਕਹਿਣ ਹਵਾਰਾ ਸਾਡਾ ਜਥੇਦਾਰ ਕੌਮ ਦਾ ਕਹਿਣ ਖਾਂ।
ਜਦ ਜਦੋਂ ਇਸ ਘਰ ਦੇ ਵਿੱਚ ਪੈਰ ਪਾਇਆ, ਮਾਤਾ ਦੇ ਦਰਸ਼ਨ ਕੀਤੇ, ਮਨ ਦੇ ਬਲਬਲੇ ਕੀ ਕਹਿੰਦੇ ਨੇ?
ਹੁਣ ਕੀ ਦੱਸੀਏ, ਕੀ ਦੱਸੀਏ।
ਵਾਹਿਗੁਰੂ।